ਬਸ ਚੰਦ ਸਕਿੰਟ।
ਕਿਉਂਕਿ ਸਾਡੇ ਬੱਚੇ ਸਾਡੇ ਨਾਲ ਪੰਜਾਬੀ 'ਚ ਗੱਲ ਕਰਨੀ ਪਸੰਦ ਨਹੀਂ ਕਰਦੇ। ਅਸੀਂ ਕਹਿੰਦੇ ਹਾਂ, ਜੇ ਉਹਨਾਂ ਨੂੰ ਕਹੋ ਨਾ ਵੀ ਪੁੱਤ 100 ਰੁਪਇਆ ਲੈ ਜਾ ਤੇ 70 ਮੁੜਨਗੇ, 30 ਦੀ ਚੀਜ਼ ਆਊਗੀ, ਉਹ ਪੁੱਛਦੇ ਅੱਗੇ ਤੋਂ 70 ਕਿਤਨੇ ਹੋਤੇ ਹੈ? ਤਾਂ ਉਹਨੂੰ ਦੱਸਣਾ ਪੈਂਦਾ 70। ਸਾਨੂੰ ਕਹਿਣਾ ਪੈਂਦਾ ਵੀ 70। ਦੇਖੋ, ਉਹ ਉਹਨਾਂ ਨੂੰ ਨਹੀਂ ਪਤਾ 70 ਕਿੰਨੇ ਹੁੰਦੇ ਨੇ। ਦੇਖੋ ਕਿੱਡੀ ਤਰਾਸਦੀ ਹੈ। ਪੂਰਾ ਦਾਣਾ ਮੰਡੀ ਤੋਂ ਸ਼ੁਰੂ ਹੋਏਗਾ, ਵਾਇਆ ਸੰਧਵਾਂ ਆਏਗਾ, ਸੰਧਵਾਂ ਤੋਂ ਇਹ ਨਹਿਰਾਂ ਤੋਂ ਹੁੰਦਾ ਹੋਇਆ Faridkot ਦੇ ਵਿੱਚ ਦੀ ਉੱਪਰਲੇ ਰੋਡ ਤੋਂ, ਜੋ ਅਸੀਂ ਫਿਰਨੀ ਰੋਡ ਵੀ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹ ਤੋਂ ਹੁੰਦਾ ਹੋਇਆ ਫਿਰ ਚਾਹਲ ਹੁੰਦਾ ਹੋਇਆ ਫਿਰ ਇਹ ਨੰਗਲ ਗੁਰਦੁਆਰਾ ਜਾਏਗਾ ਕਿ ਉੱਥੇ ਜਾ ਕੇ ਅਸੀਂ ਪੰਜਾਬੀ ਮਾਂ ਬੋਲੀ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬੀ ਮਾਂ ਬੋਲੀ ਲਈ ਲਗਾਤਾਰ ਕੋਈ ਨਾ ਕੋਈ ਕੰਮ ਹੁੰਦਾ ਰਹਿੰਦਾ ਹੈ, ਪਰ ਇਹ ਕੰਮ ਪਹਿਲੀ ਵਾਰੀ ਹੋ ਰਿਹਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਜਾਵੇ ਇਸ ਬੋਲੀ ਦੀ, ਮਾਂ ਬੋਲੀ ਦੀ ਸਲਾਮਤੀ ਲਈ, ਤੇ ਇਹ ਕਰ ਰਿਹਾ ਹੈ ਰੂਹ ਇੰਟਰਨੈਸ਼ਨਲ। ਇਹ ਅਰਦਾਸ ਤੋਂ ਪਹਿਲਾਂ ਇੱਕ ਬਕਾਇਦਾ ਕਾਫਲਾ ਵੀ ਕੱਢਿਆ ਜਾਵੇਗਾ, ਚੇਤਨਾ ਮਾਰਚ, ਊੜੇ ਆੜੇ ਨੂੰ ਲੈ ਕੇ, ਪੰਜਾਬੀ ਗੁਰਮੁਖੀ ਦੇ ਸਲੋਗਨਾਂ ਨੂੰ ਲੈ ਕੇ, ਤੇ ਉਸ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ। ਇਸ ਸੰਬੰਧੀ ਮੀਟਿੰਗ ਅੱਜ Faridkot ਦੇ ਵਿੱਚ ਕੀਤੀ ਗਈ। ਵਿੱਕੀ ਸਿੰਘ ਮੁਹਾਲੀ ਜਿਹੜੇ ਇਸ ਸਾਰੇ ਕਾਸੇ ਦੀ ਅਗਵਾਈ ਕਰ ਰਹੇ ਆ ਤੇ ਮਾਂ ਬੋਲੀ ਬਚਾਓ ਮੰਚ ਦੇ ਆਗੂ ਆ, ਉਹਨਾਂ ਨੇ ਦੱਸਿਆ ਕਿ ਪੰਜਾਬੀ ਬੋਲੀ ਦੇ ਹਾਲਾਤ ਹੁਣ ਇੱਥੋਂ ਤੱਕ ਆ ਗਏ ਆ ਕਿ ਪਹਿਲਾਂ ਅਸੀਂ ਕਹਿੰਦੇ ਸੀ ਸਕੂਲਾਂ ਦੇ ਵਿੱਚ ਨਹੀਂ ਬੋਲੀ ਜਾਂਦੀ, ਦਫ਼ਤਰਾਂ ਦੇ ਵਿੱਚ ਲਿਖੀ ਨਹੀਂ ਜਾਂਦੀ, ਤੇ ਹੁਣ ਹਾਲਾਤ ਇਹ ਬਣ ਗਏ ਆ ਕਿ ਘਰਾਂ ਦੇ ਵਿੱਚ ਵੀ ਨਹੀਂ ਬੋਲੀ ਜਾਂਦੀ ਤੇ ਮਾਪਿਆਂ ਨੂੰ ਬੱਚੇ ਮਜਬੂਰ ਕਰਦੇ ਆ ਕਿ ਉਹਨਾਂ ਨਾਲ ਪੰਜਾਬੀ ਦੀ ਬਜਾਏ ਹਿੰਦੀ ਜਾਂ ਅੰਗਰੇਜ਼ੀ ਦੇ ਵਿੱਚ ਗੱਲ ਕੀਤੀ ਜਾਵੇ। Faridkot ਜ਼ਿਲ੍ਹੇ ਦੇ ਵਿੱਚ ਕੋਟਕਪੂਰਾ ਤੋਂ ਸ਼ੁਰੂ ਕਰਕੇ 19 ਮਈ ਨੂੰ ਇੱਕ ਚੇਤਨਾ ਕਾਫਲਾ ਕੱਢਿਆ ਜਾ ਰਿਹਾ, ਚੇਤਨਾ ਮਾਰਚ ਕੱਢਿਆ ਜਾ ਰਿਹਾ। ਕੋਟਕਪੂਰਾ ਤੋਂ ਸੰਧਵਾਂ Faridkot ਹੁੰਦਾ ਹੋਇਆ ਪਿੰਡ ਚਾਹਲ ਭਾਣਾ ਹੋ ਕੇ ਗੁਰਦੁਆਰਾ ਜੋੜਾ ਸਾਹਿਬ ਨੰਗਲ ਦੇ ਵਿੱਚ ਪਹੁੰਚੇਗਾ ਤੇ ਉੱਥੇ ਇਸ ਦੀ ਸਮਾਪਤੀ ਕਰਨ ਦੇ ਨਾਲ ਨਾਲ ਉੱਥੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਜਾਵੇਗੀ।
ਅੱਜ ਦੀ ਜਿਹੜੀ ਮੀਟਿੰਗ ਹੈ ਉਹ ਹੈ ਕਿ ਅਸੀਂ 19 ਮਈ ਨੂੰ ਸਵੇਰੇ 9 ਵਜੇ ਤੋਂ ਵਾਇਆ Faridkot ਕੋਟਕਪੂਰੇ ਤੋਂ ਇੱਕ ਰੋਡ ਸ਼ੋਅ ਕੱਢਣ ਲੱਗੇ ਹਾਂ, ਜੋ ਨੰਗਲ ਗੁਰਦੁਆਰਾ ਵਿਖੇ ਸਮਾਪਤ ਹੋਵੇਗਾ। ਉੱਥੇ ਅਰਦਾਸ ਹੋਵੇਗੀ ਚੜ੍ਹਦੀ ਕਲਾ ਵਾਸਤੇ ਪੰਜਾਬੀ ਮਾਂ ਬੋਲੀ ਦੀ। ਤੇ ਉਸ ਮਾਰਚ ਦੇ ਸੰਬੰਧੀ ਅੱਜ ਮੀਟਿੰਗ ਕੀਤੀ ਗਈ ਹੈ ਕਿ ਕਿੱਦਾਂ ਦੀ ਰੂਪਰੇਖਾ ਅਸੀਂ ਬਣਾਉਣੀ ਆ ਤੇ ਕਿੱਦਾਂ ਦਾ ਅਸੀਂ ਜਿਹੜਾ ਹੈਗਾ ਕਰਨਾ, ਕਿੰਨੇ ਕੁ ਅਸੀਂ ਗੱਡੀਆਂ ਕਾਰਾਂ ਦਾ ਕਾਫਲਾ ਬਣਾਉਣਾ ਜਾਂ ਅਸੀਂ ਮੋਟਰਸਾਈਕਲਾਂ ਦਾ ਕਾਫਲਾ ਬਣਾਉਣਾ, ਉਹਦੇ ਸੰਬੰਧੀ ਅਸੀਂ ਅੱਜ ਮੀਟਿੰਗ ਸਾਡੀ ਕੀਤੀ ਗਈ ਹੈ।
ਇਹ ਜਿਹੜਾ ਮਾਰਚ ਹੈ, ਕਿਸ ਤਰ੍ਹਾਂ ਦਾ, ਸ਼ਕਲ ਕਿਸ ਤਰ੍ਹਾਂ ਦੀ ਹੋਣ ਵਾਲੀ ਹੈ?
ਮਾਰਚ ਦੇਖੋ, ਮਾਰਚ ਇਹ ਹੈਗਾ ਕਿ ਅਸੀਂ ਪ੍ਰੋਪਰ ਤਰੀਕੇ ਨਾਲ ਉਹਦੇ ਝੰਡੇ ਤਿਆਰ ਕੀਤੇ ਨੇ ਜੀ, ਉਹਦੇ ਹੋਰਡਿੰਗ ਤਿਆਰ ਕੀਤੇ ਨੇ, ਉਹਦੀ ਓਪਨ ਗੱਡੀਆਂ ਹੋਣਗੀਆਂ, ਉੱਦਾਂ ਹੀ ਮੋਟਰਸਾਈਕਲ ਟਰੈਕਟਰ ਹੋਣਗੇ, ਉਸ ਸ਼ੋਅ ਦੇ ਵਿੱਚ ਸਾਰੇ ਹੋਣਗੇ, ਪੂਰੇ ਪੰਜਾਬ ਤੋਂ ਹੋਣਗੇ। ਇਹ ਕੋਈ ਇਕੱਲੇ Faridkot ਦੀ ਧਰਤੀ ਦੇ ਉੱਪਰ ਨਹੀਂ ਵੀ ਇਕੱਲਾ Faridkot ਦਾ ਹੀ ਹੋਣਾ ਜਾਂ ਹਲਕੇ ਦਾ ਹੋਣਾ, ਇੱਦਾਂ ਦਾ ਕੁਛ ਨਹੀਂ ਹੈ, ਕਿਉਂਕਿ ਸਾਡਾ ਪੋਲੀਟੀਕਲ ਮੁੱਦਾ ਹੀ ਨਹੀਂ ਹੈ ਕਿ ਸਾਡਾ ਮੁੱਦਾ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦਾ। ਅਤੇ ਤਾਂ ਕਰਕੇ ਅਸੀਂ ਬਹੁਤ ਵੱਡੇ ਰੂਪ ਦੇ ਵਿੱਚ ਅਸੀਂ ਆਵਾਂਗੇ ਅਤੇ ਸਾਡਾ ਜਿਹੜਾ ਕਾਫਲਾ ਬਹੁਤ ਵੱਡਾ ਹੋਵੇਗਾ। ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਆਵਾਜ਼ ਹੈ, ਸਾਡੀ ਪੰਜਾਬੀ ਮਾਂ ਬੋਲੀ ਦੀ ਆਵਾਜ਼ ਹੈ, ਉਹ ਸਰਕਾਰਾਂ ਤੱਕ ਪਹੁੰਚੇ, ਤਾਂ ਕਿ ਅਸੀਂ ਜਿਹੜੇ ਸਾਡੇ ਹੱਕ ਮਾਰੇ ਜਾ ਰਹੇ ਪੰਜਾਬੀ ਮਾਂ ਬੋਲੀ ਦੇ, ਉਹਨੂੰ ਜ਼ਰੂਰ ਮਿਲਣ।
ਕੀ ਜ਼ਰੂਰਤ ਪਈ ਇਸ ਕਾਫਲੇ ਦੀ ਸਾਨੂੰ?
ਕਾਫਲੇ ਦੀ ਜ਼ਰੂਰਤ ਇਸ ਲਈ ਪਈ ਕਿ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਫਾਰਮ ਪੰਜਾਬੀ ਦੇ ਵਿੱਚ ਹੁੰਦੇ ਸੀ, ਭਾਵੇਂ ਕਿਸੇ ਅਦਾਰੇ ਨੂੰ ਲੈ ਲਓ, ਭਾਵੇਂ ਤੁਸੀਂ ਕਿਸੇ ਵੀ ਹੋਰ ਥਾਂ 'ਤੇ ਲੈ ਲਓ, ਕਿ ਸਾਨੂੰ ਪੰਜਾਬੀ ਦੇ ਵਿੱਚ ਜਿਹੜੇ ਹੈਗੇ ਸੀ ਫਾਰਮ ਮਿਲਦੇ ਸੀ, ਉਹ ਅੱਜ ਸਾਰੇ ਖਤਮ ਹੋ ਗਏ। ਸਕੂਲਾਂ ਦਾ ਕੀ ਹਾਲ ਹੈ, ਪੰਜਾਬੀ ਉੱਥੋਂ ਵੀ ਖਤਮ ਹੋ ਰਹੀ ਹੈ। ਕਿਤੇ ਨਾ ਕਿਤੇ ਸਾਡੀ ਪੰਜਾਬੀ ਮਾਂ ਬੋਲੀ 'ਤੇ ਡਾਕਾ ਮਾਰਿਆ ਜਾ ਰਿਹਾ ਹੈ। ਈਵਨ ਕਿ ਅਸੀਂ ਤਾਂ ਫਿਲਮ ਵੀ ਤਿਆਰ ਕੀਤੀ ਹੈ, ਆਉਣ ਵਾਲੇ ਸਮੇਂ 'ਚ ਅਸੀਂ ਫਿਲਮ ਵੀ ਰਿਲੀਜ਼ ਕਰਾਂਗੇ। ਬਾਕੀ ਕਦੋਂ ਮੁੜਨਗੇ ਸਾਡੀ ਪੰਜਾਬੀ ਮਾਂ ਬੋਲੀ ਵੱਲ, ਉਹ ਵੀ ਅਸੀਂ ਲੈ ਕੇ ਤੁਰੇ ਹਾਂ ਮੁੱਦਾ ਕਿ ਅਸੀਂ ਉਹਦਾ ਮੇਨ ਮੁੱਦਾ ਹੀ ਹੈ ਫਿਲਮ ਦਾ ਕਿ ਸਾਡੇ ਲੋਕ ਜਿਹੜੇ ਹੈਗੇ ਨੇ ਆਪਣੀ ਭਾਸ਼ਾ ਵੱਲ, ਆਪਣੀ ਮਾਂ ਦੀ ਗੁੜ੍ਹਤੀ ਵੱਲ ਕਦੋਂ ਮੁੜਨਗੇ। ਤਾਂ ਹੀ ਲੋੜ ਹੈ ਕਿ ਤੁਸੀਂ ਦੇਖ ਰਹੇ ਹੋ, ਲੋੜ ਕਿਉਂ ਨਹੀਂ, ਬਹੁਤ ਵੱਡੀ ਲੋੜ ਹੈ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ। ਜੇਕਰ ਸਾਡੀ ਆਵਾਜ਼ ਦੱਬ ਗਈ, ਸਾਡੀ ਜ਼ੁਬਾਨ ਖੋਹ ਲਈ, ਤਾਂ ਅਸੀਂ ਕਾਹਦੇ ਨਾਲ ਹੱਕ ਮੰਗਾਂਗੇ? ਭਾਵੇਂ ਉਹ ਕਿਸਾਨ ਨੇ, ਭਾਵੇਂ ਉਹ ਜਵਾਨ ਨੇ, ਕਾਹਦੇ ਨਾਲ ਹੱਕ ਮੰਗੇ ਜਾਣਗੇ ਜੀ? ਹੱਕ ਤਾਂ ਆਪਣੀ ਜ਼ੁਬਾਨ ਨਾਲ ਮੰਗੇ ਜਾਣੇ ਆ, ਅਤੇ ਸਾਡੀ ਭਾਸ਼ਾ ਖਤਮ ਹੋ ਗਈ ਤਾਂ ਹੱਕ ਨਹੀਂ ਸਾਨੂੰ ਮਿਲਣੇ। ਇਸ ਲਈ ਅਸੀਂ ਜਾਗਰੂਕ ਕਰ ਰਹੇ ਹਾਂ, ਚੇਤਨਾ ਮਾਰਚ ਕਰ ਰਹੇ ਹਾਂ।
ਸਕੂਲਾਂ ਤੋਂ ਬਾਅਦ ਦਫ਼ਤਰਾਂ ਦੇ ਨਾਲ ਨਾਲ ਹੁਣ ਤਾਂ ਘਰਾਂ 'ਚ ਵੀ ਪੰਜਾਬੀ ਖਾਲੀ ਖਤਮ ਹੋ ਰਹੀ ਹੈ।
ਬਹੁਤ ਬੁਰਾ ਹਾਲ ਹੈ ਜੀ, ਕਿਉਂਕਿ ਸਾਡੇ ਬੱਚੇ ਸਾਡੇ ਨਾਲ ਪੰਜਾਬੀ 'ਚ ਗੱਲ ਕਰਨੀ ਪਸੰਦ ਨਹੀਂ ਕਰਦੇ। ਅਸੀਂ ਕਹਿੰਦੇ ਹਾਂ, ਜੇ ਉਹਨਾਂ ਨੂੰ ਕਹੋ ਨਾ ਵੀ ਪੁੱਤ 100 ਰੁਪਇਆ ਲੈ ਜਾ ਅਤੇ 70 ਮੁੜਨਗੇ, 30 ਦੀ ਚੀਜ਼ ਆਊਗੀ, ਉਹ ਪੁੱਛਦੇ ਅੱਗੇ ਤੋਂ 70 ਕਿਤਨੇ ਹੋਤੇ ਹੈ, ਤਾਂ ਉਹਨੂੰ ਦੱਸਣਾ ਪੈਂਦਾ 70, ਸਾਨੂੰ ਕਹਿਣਾ ਪੈਂਦਾ ਵੀ 70। ਦੇਖੋ ਉਹ ਉਹਨਾਂ ਨੂੰ ਨਹੀਂ ਪਤਾ 70 ਕਿੰਨੇ ਹੁੰਦੇ ਨੇ। ਦੇਖੋ ਕਿੱਡੀ ਤਰਾਸਦੀ ਹੈ। ਇਸ ਲਈ ਇਹ ਮੁੱਦਾ ਹੈ ਕਿ ਸਾਡੀ ਜਿਹੜੀ ਪੀੜ੍ਹੀ ਹੈ, ਸਾਡੇ ਬੱਚੇ ਨੇ, ਉਹ ਜੁੜਨ ਵਾਪਸ, ਕਿਉਂਕਿ ਸਾਹਿਤ ਨੂੰ ਟੁੱਟ ਕੇ ਮੋਬਾਈਲਾਂ ਨਾਲ ਜੁੜੇ ਹੋਏ ਆ, ਸਾਹਿਤ ਨੂੰ ਟੁੱਟ ਕੇ ਕਿਤਾਬਾਂ ਹੈ ਨਹੀਂ, ਅਤੇ ਉਸ ਤੋਂ ਬਿਨਾਂ ਸਾਡੇ ਬੱਚੇ ਜਿਹੜੇ ਹੈਗੇ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਜਾ ਰਹੇ ਨੇ। ਇਹ ਮੇਨ ਮੁੱਦਾ ਹੈ ਇਸ ਪੰਜਾਬੀ ਮਾਂ ਬੋਲੀ ਦਾ ਕਿ ਪੰਜਾਬੀ ਮਾਂ ਬੋਲੀ ਵੱਲ ਦੁਬਾਰਾ ਅਸੀਂ ਮੋੜ ਕੇ ਲਿਆਈਏ ਆਪਣੇ ਬੱਚਿਆਂ ਨੂੰ ਅਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ।
ਕਿੱਥੋਂ ਸ਼ੁਰੂ ਹੋ ਰਿਹਾ ਇਹ ਕਾਫਲਾ, ਕਿਹੜੀ ਸੰਸਥਾ ਵੱਲੋਂ ਤੇ ਕਿੱਥੇ ਤੱਕ ਜਾਊਗਾ?
ਸਾਡਾ ਇਹ ਜਿਹੜਾ ਕਾਫਲਾ ਹੈ ਉਹ ਕੋਟਕਪੂਰਾ ਤੋਂ ਸ਼ੁਰੂ ਹੋਣਾ, ਜੋ ਮੰਚ ਹੈ ਸਾਡਾ ਪੰਜਾਬੀ ਮਾਂ ਬੋਲੀ ਬਚਾਓ ਮੰਚ ਅਤੇ ਟੀਮ ਰੂਹ ਇੰਟਰਨੈਸ਼ਨਲ ਮੋਹਾਲੀ ਵੱਲੋਂ ਇਹ 'ਚ ਜਿਹੜਾ ਹੈਗਾ ਇਹ ਉਹਦੇ ਕੰਬੀਨੇਸ਼ਨ ਨਾਲ, ਉਹਦੇ ਸਹਿਯੋਗ ਨਾਲ ਜਿਹੜਾ ਹੈਗਾ ਇਹ ਕੀਤਾ ਜਾ ਰਿਹਾ ਪ੍ਰੋਗਰਾਮ। ਸਾਡਾ ਇਹ ਪ੍ਰੋਗਰਾਮ ਕੋਟਕਪੂਰਾ ਦਾਣਾ ਮੰਡੀ ਤੋਂ ਸ਼ੁਰੂ ਹੋਏਗਾ, ਵਾਇਆ ਸੰਧਵਾਂ ਆਏਗਾ, ਸੰਧਵਾਂ ਤੋਂ ਇਹ ਨਹਿਰਾਂ ਤੋਂ ਹੁੰਦਾ ਹੋਇਆ Faridkot ਦੇ ਵਿੱਚ ਦੀ ਉੱਪਰਲੇ ਰੋਡ ਤੋਂ, ਜੋ ਅਸੀਂ ਫਿਰਨੀ ਰੋਡ ਵੀ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹ ਤੋਂ ਹੁੰਦਾ ਹੋਇਆ ਫਿਰ ਚਾਹਲ ਹੁੰਦਾ ਹੋਇਆ ਫਿਰ ਇਹ ਨੰਗਲ ਗੁਰਦੁਆਰਾ ਜਾਏਗਾ ਕਿ ਉੱਥੇ ਜਾ ਕੇ ਅਸੀਂ ਪੰਜਾਬੀ ਮਾਂ ਬੋਲੀ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗੇ।